ਤਰਨਤਾਰਨ ਦੀਆਂ ਜਿਹੜੀਆਂ ਚੋਣਾਂ ਨੇ, ਉਹਦੇ ਵਿੱਚ ਕਾਫੀ ਕੁਝ ਚੱਲਦਾ ਹੋਇਆ ਨਜ਼ਰ ਆ ਰਿਹਾ ਹੈ। ਰਾਜਾ ਵੜਿੰਗ ਦੇ ਮੂੰਹੋਂ ਅਜਿਹੀਆਂ ਟਿੱਪਣੀਆਂ ਨਿਕਲੀਆਂ ਜਿਹੜੀਆਂ ਉਹਨਾਂ ਵਾਸਤੇ ਮੁਸ਼ਕਲਾਂ ਦਾ ਕਾਰਨ ਬਣ ਗਈਆਂ। ਤੇ ਰਾਜਾ ਵੜਿੰਗ ਤੇ ਇੱਕ ਹੋਰ ਆ ਕੋਈ ਰਾਜਵੀਰ ਭੁੱਲਰ, ਉਹਨਾਂ ਨੂੰ ਮਾਰਨ ਦੀ ਧਮਕੀ ਆਈ ਹੈ ਜੀ।
ਰਾਜਵੀਰ ਭੁੱਲਰ ਵੀ ਕਾਂਗਰਸ ਦਾ ਆਗੂ ਹੀ ਆ ਧਰਮਿੰਦਰ ਜੀ, ਇਹ ਜਿਹੜਾ ਕਾਂਗਰਸ ਦਾ ਆਗੂ ਹੀ ਆ, ਇਹ ਵੀ ਕਾਫੀ। ਵੈਸੇ ਰਾਜਾ ਵੜਿੰਗ ਨੇ ਨਾ ਜੀ ਇੱਕ ਗੱਲ ਕੀਤੀ ਸੀ 3-4 ਦਿਨ ਪਹਿਲਾਂ, ਉਹਨੇ ਕਿਹਾ ਸੀ ਕਿ ਸਾਨੂੰ ਤਰਨਤਾਰਨ ਦੇ ਵਿੱਚ ਅੱਤਵਾਦੀਆਂ ਦੀਆਂ ਧਮਕੀਆਂ ਆ ਰਹੀਆਂ ਨੇ। ਧਮਕੀ ਆਉਣ ਦਾ ਪਹਿਲਾਂ ਕੋਈ ਰਿਕਾਰਡ ਨਹੀਂ ਸੀਗਾ ਰਾਜਾ ਵੜਿੰਗ ਕੋਲੇ, ਧਮਕੀ ਆਉਣ ਦਾ ਪਹਿਲਾਂ ਕੋਈ ਰਿਕਾਰਡ ਨਹੀਂ ਕੀਤਾ ਗਿਆ ਚੈੱਕ। ਪਰ ਜਦੋਂ ਕੱਲ ਹਰਵਿੰਦਰ ਰਿੰਦਾ ਦੀ ਧਮਕੀ ਆਈ ਆ ਜਾਨੋਂ ਮਾਰਨ ਦੀ ਕਿ ਤੂੰ ਝੂਠ ਬੋਲ ਰਿਹਾ ਤੇ ਤੈਨੂੰ ਜਿਹੜਾ ਹੈਗਾ ਇਹ ਇੱਥੇ ਗਲਤ ਤਰੀਕੇ ਨਾਲ ਪ੍ਰਚਾਰ ਕਰ ਰਿਹਾ ਤੂੰ, ਤੇ ਤੈਨੂੰ ਤੇਰੇ ਸਾਰੇ ਪਰਿਵਾਰ ਨੂੰ ਮਾਰਨਾ ਹੁਣ ਅਸੀਂ। ਤੇ ਨਾਲ ਹੀ ਜਿਹੜਾ ਇਹ ਹੈਗਾ ਰਾਜਵੀਰ ਭੁੱਲਰ, ਉਹਨੂੰ ਵੀ ਧਮਕੀ ਕੱਲ ਆਈ ਆ। ਵੈਸੇ ਤਰਨਤਾਰਨ ਦੇ ਵਿੱਚ ਹਰਵਿੰਦਰ ਰਿੰਦਾ ਪਾਕਿਸਤਾਨ ਦੇ ਵਿੱਚ ਬੈਠਾ ਹੋਇਆ ਇੱਕ ਅੱਤਵਾਦੀ ਹੈਗਾ, ਉਸ ਦੇ ਖਿਲਾਫ FIR ਦਰਜ ਹੋ ਚੁੱਕੀ ਆ ਕੱਲ। ਰਾਜਾ ਵੜਿੰਗ ਦੀਆਂ ਮੁਸ਼ਕਲਾਂ ਵੱਧ ਰਹੀਆਂ ਨੇ। ਕਦੇ ਉਹ ਗਿਆਨੀ ਜੈਲ ਸਿੰਘ ਦੀ ਗੱਲ ਕਰਕੇ ਪਾਠੀ ਸਿੰਘਾਂ ਨੂੰ ਮਾਮੂਲੀ ਕਿਰਤ ਕਹਿ ਦਿੰਦਾ ਉਹਨਾਂ ਦੀ, ਕਿ ਗਿਆਨੀ ਜੈਲ ਸਿੰਘ ਬਹੁਤ ਛੋਟੀ ਜਿਹੀ ਕਿਰਤ, ਮਾਮੂਲੀ ਜਿਹੀ ਕਿਰਤ ਕਰਦੇ ਸੀ, ਪਾਠੀ ਸਿੰਘ ਸੀਗੇ, ਸਾਈਕਲ ਤੇ ਫਿਰਿਆ ਕਰਦੇ ਸੀਗੇ, ਇਹ ਕਹਿ ਦਿੰਦੇ ਆ। ਤੇ ਉੱਥੇ ਫਿਰ ਕੁਲਤਾਰ ਸਿੰਘ ਸੰਧਵਾਂ ਹੁਣੀ ਕਹਿੰਦੇ ਆ ਕਿ ਜਿਹੜੇ ਪੋਤੇ ਨੇ ਗਿਆਨੀ ਜੈਲ ਸਿੰਘ ਦੇ, ਉਹ ਕਹਿੰਦੇ ਆ ਕਿ ਤੁਸੀਂ ਇਹ ਬਹੁਤ ਜ਼ਿਆਦਾ ਹੋਛੀ ਗੱਲ ਕੀਤੀ ਆ, ਪਾਠੀ ਸਿੰਘਾਂ ਦੀ ਕਿਰਤ ਕੋਈ ਛੋਟੀ ਨਹੀਂ ਹੁੰਦੀ, ਗੁਰੂ ਦੇ ਵਜ਼ੀਰ ਹੁੰਦੇ ਆ ਇਹ।